ਸਾਹਿਬ ਜੀਓ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਚਵਰ ਛਤਰ ਤਖਤ ਦੇ ਮਾਲਕ, ਸ਼ਬਦ ਬ੍ਰਹਮ ਸ਼ਬਦ ਗੁਰੂ, ਗੁਰੂ ਗਰੀਬ ਨਿਵਾਜ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸ਼ੁਭਾਇਮਾਨ ਸਤ ਸੰਗੀ ਜਨੋ, ਸਤਿਗੁਰੂ ਜੀ ਦੁਆਰਾ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੈ, ਅਸੀਂ ਸਾਰੇ ਸਤ ਸੰਗਤੀ ਰੂਪ ਦੇ ਅੰਦਰ ਸਤਿਗੁਰੂ ਦੀ ਗੋਦ ਅੰਦਰ ਮਿਲ ਬੈਠੇ ਹਾਂ, ਜਿੱਥੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਵਿਚਾਰ ਆਪਾਂ ਪਿਛਲੇ ਸਮੇਂ ਤੋਂ ਸਰਵਣ ਕਰ ਰਹੇ ਹਾਂ, ਉੱਥੇ ਨਾਲ ਹੀ ਅੱਜ ਸੇਵਕ ਪਰਿਵਾਰ ਗੁਰਪੁਰਵਾਸੀ ਸਰਦਾਰ ਜੀਤ ਸਿੰਘ ਜੀ ਬਲੇਰ ਤੇ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਬਾਬਾ ਖੜਕ ਸਿੰਘ ਜੀ ਤੇ ਬਾਬਾ ਵੀਰ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਕਰਕੇ ਆਪਾਂ ਜਾਣਦੇ ਹਾਂ, ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦਾ ਜ਼ਿਕਰ ਹੈ, ਵੱਡਾ ਯੋਗਦਾਨ। ਉਹ ਵੱਖਰੀ ਗੱਲ ਹੈ ਵੀ ਇਤਿਹਾਸ ਨੂੰ ਜਿਸ ਤਰੀਕੇ ਦੇ ਨਾਲ ਸੰਜੀਦਾ ਤੌਰ ਤੇ ਸਾਨੂੰ ਲੈਣਾ ਚਾਹੀਦਾ ਹੈ, ਅਸੀਂ ਕਈ ਵਾਰੀ ਇਤਿਹਾਸ ਨੂੰ ਲੈਂਦੇ ਨਹੀਂ, ਪੜ੍ਹਦੇ ਨਹੀਂ। ਪਰ ਕਿਸੇ ਗੁਰਮੁਖ ਪਿਆਰੇ ਦੇ ਬੋਲ ਨੇ, ਉਹ ਕਹਿੰਦਾ ਹੈ ਵੀ ਜੇ ਇਤਫਾਕ ਦੀ ਗੰਢ ਖੁੱਲ ਜਾਏ ਤੇ ਕਬੀਲਦਾਰੀ ਧਾਗਾ ਧਾਗਾ ਹੋ ਜਾਂਦੀ ਹੈ।
ਪਰ ਦੁਨੀਆ ਦੇ ਵਿੱਚ ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਏ ਨਾ, ਆਪਣੇ ਇਤਿਹਾਸ ਨੂੰ, ਉਹਨਾਂ ਕੌਮਾਂ ਦਾ ਦੁਨੀਆ ਦੇ ਵਿੱਚੋਂ ਨਾਂ ਨਿਸ਼ਾਨ ਮਿਟ ਜਾਂਦਾ, ਖਤਮ ਹੋ ਜਾਂਦੀਆਂ ਨੇ ਉਹ ਕੌਮਾਂ। ਧਾਗਾ ਧਾਗਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਕਹਿੰਦਾ ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਤੇ ਨਾਲੇ ਅਸੀਂ ਇਹ ਵੀ ਪੜ੍ਹਦੇ ਹਾਂ, ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਪਹਿਲੀ ਸ਼ਖਸੀਅਤ ਬਾਬਾ ਖੜਕ ਸਿੰਘ ਜੀ। ਜਦੋਂ ਆਜ਼ਾਦੀ ਦੀ ਲੜਾਈ ਦੇ ਅੰਦਰ, ਮੈਂ ਥੋੜ੍ਹਾ ਜਿਹਾ ਜ਼ਿਕਰ ਕਰਕੇ ਫਿਰ ਅੱਗੇ ਚੱਲਣਾ ਹੈ। ਜਦੋਂ ਆਜ਼ਾਦੀ ਦੀ ਲੜਾਈ ਦੇ ਵਿੱਚ ਵੈਸੇ ਤੇ ਉਹਨਾਂ ਦਾ ਬੜਾ ਯੋਗਦਾਨ ਹੈ, ਉਹ ਵੱਖਰੀ ਗੱਲ ਹੈ ਵੀ ਆਜ਼ਾਦੀ ਤੋਂ ਬਾਅਦ ਕੁਰਸੀਆਂ ਉਹਨਾਂ ਲੋਕਾਂ ਨੂੰ ਮਿਲੀਆਂ ਜਿਨ੍ਹਾਂ ਲੋਕਾਂ ਦਾ ਯੋਗਦਾਨ ਨਹੀਂ ਸੀ ਆਜ਼ਾਦੀ ਦੀ ਲੜਾਈ ਦੇ ਵਿੱਚ। ਤੇ ਬਾਬਾ ਖੜਕ ਸਿੰਘ ਦੀ ਫੋਟੋ ਆਪਾਂ ਵੇਖੀ ਹੋਏਗੀ ਉਹਨਾਂ ਦੀ, ਉਹਨਾਂ ਦੇ ਪੈਰਾਂ ਦੇ ਵਿੱਚ ਵੀ ਬੇੜੀਆਂ ਤੇ ਹੱਥਾਂ ਦੇ ਵਿੱਚ ਹੱਥਕੜੀਆਂ ਲਾਈਆਂ, ਤੇ ਜਿਨ੍ਹਾਂ ਕਈ ਕਈ ਸਾਲ ਜ਼ਿੰਦਗੀ ਦੇ ਜੇਲ੍ਹਾਂ ਦੇ ਵਿੱਚ ਕੱਟੇ, ਉਹਨਾਂ ਨੂੰ ਆਜ਼ਾਦੀ ਤੋਂ ਬਾਅਦ ਪੁੱਛਿਆ ਵੀ ਨਾ ਗਿਆ। ਖੈਰ, ਮੈਂ ਜ਼ਿਕਰ ਇਹ ਕਰ ਰਿਹਾ ਸਾਂ ਵੀ ਉਹਨਾਂ ਦਾ ਯੋਗਦਾਨ ਬਥੇਰਾ ਹੈ। ਜਿਹੜਾ ਸਾਡਾ ਨੈਸ਼ਨਲ ਫਲੈਗ ਹੈ, ਝੰਡਾ, ਦੇਸ਼ ਦਾ ਝੰਡਾ ਇੰਡੀਆ ਦਾ, ਇਹ 1904 ਤੋਂ ਬਾਅਦ ਕਈ ਵਾਰੀ ਬਦਲਿਆ। ਜਦੋਂ ਬਾਬਾ ਖੜਕ ਸਿੰਘ ਜੀ ਤੋਂ ਯੋਗਦਾਨ ਮੰਗਿਆ ਨਾ ਵੀ ਸਾਨੂੰ ਯੋਗਦਾਨ ਦਿਓ, ਦੇਸ਼ ਨੂੰ ਆਜ਼ਾਦ ਕਰਾਈਏ, ਉਹ ਕਹਿੰਦੇ ਵੀ ਯੋਗਦਾਨ ਤੇ ਦਵਾਂਗੇ ਜ਼ਰੂਰ, ਪਰ ਦਵਾਂਗੇ ਤਾਂ ਇਹਦੇ ਵਿੱਚ ਝੰਡੇ ਦੇ ਵਿੱਚ ਸਾਡਾ ਰੰਗ ਹੈ ਜਿਹੜਾ ਉਹ ਵੀ ਸ਼ਾਮਲ ਕਰੋ। ਤੇ ਉਹ ਰੰਗ ਹੈ ਜਿਹੜਾ ਉਹ ਕੇਸਰੀ ਰੰਗ ਹੈ, ਸਭ ਤੋਂ ਉੱਪਰ ਸੈਫਰਨ ਕਲਰ। ਆਪਾਂ ਕਈ ਵਾਰੀ ਭਗਵਾ ਕਹਿ ਦਿੰਦੇ ਆ, ਝੰਡੇ ਦੇ ਵਿੱਚ ਭਗਵਾ ਨਹੀਂ, ਕੇਸਰੀ ਹੈ। ਤੇ ਕੇਸਰੀ ਰੰਗ ਹੈ ਜਿਹੜਾ ਉਹ ਚੜ੍ਹਦੀ ਕਲਾ ਦਾ ਤੇ ਸੂਰਬੀਰਤਾ ਦਾ ਪ੍ਰਤੀਕ ਹੈ। ਤਾਂ ਕਰਕੇ ਇਹ ਰੰਗ ਸੀ ਜਿਹੜਾ ਸਿੱਖ ਕੌਮ ਨੇ ਐਡ ਕਰਾਇਆ ਸੀ ਆਪਣਾ। ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਸੂਰਬੀਰਤਾ ਦਾ ਪ੍ਰਤੀਕ ਹੈ। ਦੂਸਰੀ ਸ਼ਖਸੀਅਤ ਜਿਹਨੂੰ ਆਪਾਂ ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਕਹਿੰਦੇ ਆ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਬੜਾ ਅਦਬ ਸੀ ਸਿੱਖ ਕੌਮ ਦੇ ਵਿੱਚ ਉਹਨਾਂ ਦਾ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰ ਗਏ, ਉਹਨਾਂ ਦੇ ਪੁੱਤਰ ਚੜ੍ਹਾਈ ਕਰ ਗਏ, ਉਦੋਂ ਬਾਅਦ ਚ ਹੀਰਾ ਸਿੰਘ ਡੋਗਰੇ ਨੇ ਸਿੱਖ ਫੌਜਾਂ ਨੂੰ ਵਰਗਲਾ ਕੇ, ਮਿਸਗਾਈਡ ਕਰਕੇ ਮੁੱਠੀਆਂ ਵਾਲੇ ਬਾਬਾ ਵੀਰ ਸਿੰਘ ਜੀ ਤੇ, ਮੁੱਠੀਆਂ ਵਾਲੇ ਜਗ੍ਹਾ ਦਾ ਨਾਂ ਹੈ ਜਿੱਥੇ ਹਮਲਾ ਕੀਤਾ ਗਿਆ। ਤੇ ਜਦੋਂ ਸਿੱਖ ਫੌਜਾਂ ਹਮਲਾ ਕਰਦੀਆਂ ਨੇ, ਵੇਖੋ ਜਿੰਦੇ ਤੇ ਹਮਲਾ ਪਿਆ ਹੁੰਦਾ ਉਹ ਵੀ ਸਿੱਖ, ਤੇ ਜਿਹੜੇ ਹਮਲਾ ਕਰਨ ਵਾਸਤੇ ਆਉਂਦੇ ਪਏ ਨੇ, ਜਿਹੜੀਆਂ ਫੌਜਾਂ ਆਉਂਦੀਆਂ ਉਹ ਵੀ ਸਿੱਖ ਫੌਜਾਂ। ਵੇਖੋ ਦੁਸ਼ਮਣ ਦੀ ਕੂਟਨੀਤੀ ਵੀ, ਦੁਸ਼ਮਣ ਕਰਦਾ ਕੀ ਕੀ, ਕਿਵੇਂ ਸਿੱਖ ਰਾਜ ਨੂੰ ਉਹਨਾਂ ਨੇ ਖਤਮ ਕੀਤਾ ਡੋਗਰਿਆਂ ਨੇ। ਤੇ ਉੱਥੇ ਬਾਬਾ ਵੀਰ ਸਿੰਘ ਜੀ ਦੇ ਕੋਲ ਜਿਹੜੇ ਸਿੱਖ ਸਨ, ਜਿਹੜੇ ਜਰਨੈਲ ਸਨ, ਹਰੀ ਸਿੰਘ ਨਲਵੇ ਦਾ ਪੁੱਤਰ ਜਵਾਹਰ ਸਿੰਘ ਉੱਥੇ ਸੀ। ਜਿਹੜੇ ਡੋਗਰਿਆਂ ਤੋਂ ਬਚ ਕੇ ਉਹਨਾਂ ਦੇ ਕੋਲ ਆਏ ਸਨ, ਉਹਨਾਂ ਆਖਿਆ ਮੁਕਾਬਲਾ ਕਰੀਏ। ਤੇ ਬਾਬਾ ਵੀਰ ਸਿੰਘ ਜੀ ਕਹਿੰਦੇ ਨੇ ਮੁਕਾਬਲਾ ਕਿਹਦੇ ਨਾਲ ਕਰੀਏ, ਉਹ ਤੇ ਆਪਣੇ ਭਰਾ ਨੇ ਜਿਹੜੇ ਚੜ੍ਹ ਕੇ ਆਏ ਨੇ। ਜੇ ਉਹ ਆਏ ਨੇ ਅੱਗੋਂ ਆਪਾਂ ਮੁਕਾਬਲਾ ਕਰਾਂਗੇ, ਦੋਵੇਂ ਪਾਸੇ ਨੁਕਸਾਨ ਹੋ ਜਾਏਗਾ, ਦੁਨੀਆ ਦੇ ਇਤਿਹਾਸ ਦੇ ਵਿੱਚ ਲਿਖਿਆ ਜਾਏਗਾ ਵੀ ਸਿੱਖ ਆਪਸ ਦੇ ਵਿੱਚ ਲੜੇ, ਆਪਸ ਦੇ ਵਿੱਚ ਲੜ ਕੇ ਮਰੇ। ਉਹਨਾਂ ਕਿਹਾ ਵੀ ਆਪਾਂ ਅੱਗੋਂ ਹਮਲੇ ਦਾ ਜਵਾਬ ਨਹੀਂ ਦੇਣਾ। ਸਿੱਖ ਫੌਜ ਨੇ ਹਮਲਾ ਕੀਤਾ ਪਰ ਉਹਨਾਂ ਜਵਾਬ ਨਹੀਂ ਦਿੱਤਾ। ਇਤਿਹਾਸ ਦੇ ਵਿੱਚ ਲਿਖਿਆ 18 ਗੋਲੀਆਂ ਬਾਬਾ ਵੀਰ ਸਿੰਘ ਦੇ ਸਰੀਰ ਦੇ ਵਿੱਚ ਵੱਜੀਆਂ ਤੇ ਉਹ ਸ਼ਹੀਦ ਹੋਏ। 18 ਗੋਲੀਆਂ ਉਹਨਾਂ ਦੇ ਸਰੀਰ ਵਿੱਚ ਵੱਜੀਆਂ। ਸੋ ਇਹੋ ਜਿਹੇ ਯੋਗਦਾਨ ਨੇ। ਜਦੋਂ ਸਿੱਖ ਫੌਜਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਫਿਰ ਹੀਰਾ ਸਿੰਘ ਡੋਗਰੇ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਮਾਰਿਆ ਗਿਆ। ਇਹ ਯੋਗਦਾਨ ਨੇ ਉਹਨਾਂ ਸ਼ਖਸੀਅਤਾਂ ਦੇ, ਇਹ ਸਤਿਕਾਰ ਹੈ ਕੌਮ ਦੇ ਵਿੱਚ। ਮੈਂ ਤਾਂ ਬੇਨਤੀ ਕੀਤੀ ਹੈ, ਸਮੇਂ-ਸਮੇਂ ਸਾਨੂੰ ਇਤਿਹਾਸ ਪੜ੍ਹਨਾ ਚਾਹੀਦਾ ਹੈ, ਇਤਿਹਾਸ ਦੇ ਨਾਲ ਜੁੜਨਾ ਚਾਹੀਦਾ। ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਪਾਵਨ ਬਾਣੀ ਦੀ ਵਿਚਾਰ ਜੋ ਪਿਛਲੇ ਸਮੇਂ ਤੋਂ ਆਰੰਭ ਕੀਤੀ ਸੀ, ਅੱਜ ਜੋ ਬਚਨ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਹਨ, ਸਾਹਿਬ ਕਹਿੰਦੇ ਨੇ, ਸੁਣ ਅੰਧਾ ਕੈਸੇ ਮਾਰਗ ਪਾਵੈ, ਕਰ ਗਏ ਲਿਹੋ ਓੜ ਨਿਭਾਵੈ, ਕਹਾਂ ਬੁਝਾਰਤ ਬੂਝੈ ਡੋਰਾ, ਨਿਸ ਕਹੀਐ ਤੋ ਸਮਝੈ ਭੋਰਾ, ਕਹਾਂ ਬਿਸ਼ਨ ਪਦ ਗਾਵੈ ਗੁੰਗ, ਯਤਨ ਕਰੈ ਤਉ ਪੀ ਸੁਰ ਭੰਗ, ਕਹਿ ਪਿੰਗਲ ਪਰਵਤ ਪਰ ਭਵਨ, ਨਹੀਂ ਹੋਤ ਉਹਾਂ ਉਸ ਗਵਨ, ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਤਰੈ। ਇਹ ਬਚਨ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਨੇ। ਪਹਿਲਾਂ ਸਤਿਗੁਰੂ ਜੀ ਨੇ ਉਦਾਹਰਨਾਂ ਹੀ ਦਿੱਤੀਆਂ ਨੇ। ਸਤਿਗੁਰੂ ਕਹਿੰਦੇ ਨੇ ਬਾਣੀ ਦੇ ਵਿੱਚ, ਸੁਣ ਅੰਧਾ ਕੈਸੇ ਮਾਰਗ ਪਾਵੈ, ਵੀ ਅੰਨਾ ਬੰਦਾ ਜਿਹੜਾ ਉਹ ਸੁਣ ਕੇ ਸਹੀ ਰਸਤੇ ਤੇ ਨਹੀਂ ਤੁਰ ਸਕਦਾ, ਉਹਨੂੰ ਸਹੀ ਰਸਤੇ ਦੀ ਸੋਝੀ ਨਹੀਂ। ਇੱਕ ਹੁੰਦਾ ਹੈ ਅੱਖਾਂ ਤੋਂ ਅੰਨਾ ਹੋਣਾ, ਇੱਕ ਹੁੰਦਾ ਹੈ ਗਿਆਨ ਤੋਂ ਹੀਣਾ ਹੋਣਾ, ਹੈ ਦੋਵੇਂ ਹੀ ਅੰਨੇ ਨੇ। ਸਤਿਗੁਰੂ ਨੇ ਨਾ ਬਾਣੀ ਦੇ ਵਿੱਚ ਜਦੋਂ ਬਚਨ ਕਹੇ ਨੇ ਤੇ ਸਾਹਿਬ ਕਹਿੰਦੇ ਨੇ ਅੰਧੇ, ਹਾਲਾਂਕਿ ਸਤਿਗੁਰੂ ਜੀ ਦੀ ਬਾਣੀ ਨੂੰ ਸੁਣਨ ਵਾਲੇ ਅੰਨੇ ਨਹੀਂ ਸਾਰੇ, ਪਰ ਸਤਿਗੁਰੂ ਕਹਿੰਦੇ ਨੇ ਅੰਧੇ ਜੀਵਨਾ ਵਿਚਾਰ ਵੇਖ, ਕਹਿੰਦੇ ਨੇ ਵਿਚਾਰ ਕੇ ਤਾਂ ਵੇਖ, ਕੇਤੇ ਕੇ ਦਿਨਾਂ, ਕਿੰਨੇ ਕੁ ਦਿਨ ਨੇ ਤੇਰੇ ਕੋਲ, ਕਿੰਨਾ ਕੁ ਸਮਾਂ ਤੇਰੇ ਕੋਲ। ਸ਼ਾਇਦ ਇੱਥੇ ਸਤਿਗੁਰੂ ਨੇ ਅੰਧੇ ਤਾਂ ਕਰਕੇ ਆਖਿਆ ਏ ਵੀ ਆਪਾਂ ਆਪ ਆਪਣੇ ਮਨ ਵਿੱਚ ਵਿਚਾਰ ਕੇ ਵੇਖ ਲਈਏ ਵੀ ਮਨ ਸੱਚੀ ਮੁੱਚੀ ਅੰਨ੍ਹਾ ਤੇ ਨਹੀਂ ਹੋਇਆ ਫਿਰ। ਜੇ ਤੇ ਆਪਾਂ ਮੰਨਦੇ ਹਾਂ ਵੀ ਸਾਡੇ ਕੋਲ ਦਿਨ ਹੈ ਨਾ, ਫਿਰ ਤੇ ਆਪਾਂ ਗਿਆਨ ਤੋਂ ਹੀ ਨਹੀਂ ਆ, ਉਸੇ ਕੈਟਾਗਰੀ 'ਚ ਹੀ ਖੜੇ ਆ। ਕਿਉਂਕਿ ਸਤਿਗੁਰੂ ਕਹਿੰਦੇ ਨੇ ਬਾਣੀ ਦੇ ਵਿੱਚ ਵੀ ਸਮਾਂ ਜਿਹੜਾ ਉਹ ਹੈ ਨਹੀਂ ਬੰਦੇ ਦੇ ਕੋਲ। ਬਾਣੀ ਵਿੱਚ ਨਾ ਧੰਨ ਗੁਰੂ ਅਰਜਨ ਸਾਹਿਬ ਦਾ ਇੱਕ ਬਚਨ ਹੈ, ਕਹਿਣ ਲੱਗੇ ਬਾਣੀ ਵਿੱਚ ਸਾਹਿਬ ਨੇ ਬਚਨ ਕੀਤਾ, ਕਹਿੰਦੇ ਮੇਰੇ ਮਨ ਕਿਉ ਕਰਹਿ ਹਾ ਹਾ, ਬੜਾ ਖੁਸ਼, ਜੈਸੇ ਬਸਤਰ ਦੇਹ ਉਢਾਨੇ ਦਿਨ ਦੋਏ ਚਾਰ ਭਰਾਹਾ। ਸਰੀਰ ਤੇ ਪਾਏ ਬਸਤਰ ਆਪਾਂ ਬਦਲ ਲੈਨੇ ਆ ਨਾ, ਸਤਿਗੁਰੂ ਕਹਿੰਦੇ ਨੇ ਆਤਮਾ ਵੀ ਬਦਲਦੀ ਏ। ਤੇ ਪੱਕੀ ਗੱਲ ਨਹੀਂ ਵੀ ਇਹ ਸਰੀਰ ਬਸਤਰ ਆ, ਬਸਤਰ ਹੈ ਜਿਹੜਾ ਸਰੀਰ ਆਪਣੇ ਕੋਲੇ ਨਾ, ਇਹ ਬਸਤਰ ਹੈ, ਆਤਮਾ ਇਹਦੇ ਵਿੱਚ ਵਸੀ ਹੋਈ ਹੈ। ਸਤਿਗੁਰੂ ਕਹਿੰਦੇ ਨੇ ਵੀ ਪਤਾ ਨਹੀਂ ਵੀ ਇਹ ਕੱਲ ਤੱਕ ਹੈ ਤੇਰੇ ਕੋਲ ਕਿ ਨਹੀਂ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪੁੱਛਿਆ ਸੀ ਵੀ ਬੰਦੇ ਦੇ ਕੋਲ ਕਿੰਨਾ ਕੁ ਸਮਾਂ ਹੈ? ਸਤਿਗੁਰੂ ਕਹਿੰਦੇ ਨੇ ਹਮ ਆਦਮੀ ਹਾਂ ਇੱਕ ਦਮੀ, ਇੱਕ ਦਮ ਦੇ, ਇੱਕ ਸਾਹ ਦੇ, ਜਿਹੜਾ ਸਾਹ ਚੱਲਦਾ ਪਿਆ ਅਗਲੇ ਦਾ ਪਤਾ ਨਹੀਂ ਵੀ ਆਉਣਾ ਕਿ ਨਹੀਂ ਆਉਣਾ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਸਤਿਗੁਰੂ ਕਹਿੰਦੇ ਨੇ ਮੋਹਲਤ ਦਾ ਪਤਾ ਹੀ ਨਹੀਂ ਵੀ ਮੋਹਲਤ ਕਿੰਨੀ ਆਪਣੇ ਕੋਲ। ਹੁਣ ਜਿਹੜਾ ਮਨ ਹੈ ਨਾ, ਇਹ ਇੰਨਾ ਕੁ ਅੰਨਾ ਹੋਇਆ ਪਿਆ ਏ। ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਅੰਧੇ ਤੂੰ ਬੈਠਾ ਕੰਧੀ ਪਾਹੇ। ਕੰਧੀ ਪਾਹੇ ਦਾ ਮਤਲਬ ਹੈ ਵੀ ਜਿਵੇਂ ਨਦੀ ਵਗਦੀ ਹੋਵੇ ਨਾ, ਕਿਨਾਰੇ ਦੇ ਉੱਤੇ ਇੱਕ ਛੋਟਾ ਜਿਹਾ ਬੂਟਾ ਉੱਗਾ ਹੋਵੇ ਤੇ ਇਹ ਨਹੀਂ ਪਤਾ ਵੀ ਕਦੋਂ ਉਹ ਨਦੀ ਦੇ ਵਿੱਚ ਪਾਣੀ ਜ਼ਿਆਦਾ ਆਉਣਾ ਤੇ ਉਹਨੂੰ ਰੋੜ ਕੇ ਲੈ ਜਾਣਾ। ਬੂਟੇ ਵੱਡੇ ਵੀ ਹੋਣ ਤੇ ਵੱਡਿਆਂ ਨੂੰ ਵੀ ਰੋੜ ਕੇ ਲੈ ਜਾਂਦਾ ਪਾਣੀ ਦਾ ਵਹਾਅ। ਤੇ ਸਤਿਗੁਰੂ ਕਹਿੰਦੇ ਨੇ ਵੀ ਤੂੰ ਨਦੀ ਕਿਨਾਰੇ ਇੱਕ ਦਰਖਤ ਵਾਂਗੂ ਹੀ ਹੈ, ਇੱਕ ਬੂਟੇ ਵਾਂਗੂ ਹੀ ਹੈ। ਅੰਧੇ ਤੂੰ ਕਹਿ ਬੈਠਾ ਕੰਧੀ ਪਾਹੇ, ਜੇ ਹੋਵੇ ਪੁਰਬ ਲਿਖਿਆ ਤਾਂ ਗੁਰ ਕਾ ਬਚਨ ਕਮਾਹੇ। ਜੇ ਮਾਲਕ ਕਿਰਪਾ ਕਰੇ ਤੇਰੇ ਕਰਮ ਚੰਗੇ ਲਿਖੇ ਹੋਣ ਤਾਂ ਗੁਰੂ ਦੇ ਸ਼ਬਦ ਨੂੰ ਕਮਾ। ਇਸ ਕਰਕੇ ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਸੁਣ ਅੰਧਾ ਕੈਸੇ ਮਾਰਗ ਪਾਵੈ, ਕਰ ਗਏ ਲਿਹੋ ਓੜ ਨਿਭਾਵੈ। ਹੇ ਮੇਰੇ ਮਾਲਕ, ਅਸੀਂ ਤੇ ਅੰਨੇ ਆ, ਜੇ ਹੱਥ ਫੜ ਕੇ ਤੂੰ ਸਹੀ ਰਸਤੇ ਤੇ ਤੋਰ ਲੈ ਤੇ ਅਸੀਂ ਤੁਰ ਸਕਦੇ ਹਾਂ, ਨਹੀਂ ਤੇ ਸਾਡੇ ਤੋਂ ਤੁਰਨਾ ਬੜਾ। ਸਤਿਗੁਰੂ ਨੇ ਬਾਣੀ ਵਿੱਚ ਬਚਨ ਕਿਹਾ, ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਵਿਸ਼ਿਆਂ ਦੇ ਵਿੱਚ ਰੰਗੇ ਹੋਏ, ਮਸਤ ਹੋਏ, ਸਾਨੂੰ ਨਹੀਂ ਪਤਾ ਲੱਗਦਾ ਹਕੀਕਤ ਕੀ ਹੈ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੇ ਆਪਣ ਪਾਲੀ। ਗੁਰੂ ਕਿਰਪਾ ਕਰੇ ਤੇ ਬਾਹ ਫੜ ਲੈ। ਮੈਂ ਬੇਨਤੀ ਕਰਾਂ, ਦੇਖੋ ਗੁਰੂ ਨੇ ਬੜੀ ਕਿਰਪਾ ਕੀਤੀ ਹੈ ਵੀ ਸਾਨੂੰ ਸਤ ਸੰਗਤ ਬਖਸ਼ੀ ਹੈ। ਆਪਾਂ ਸਵੇਰੇ ਸ਼ਾਮ ਕਦੀ ਹਫ਼ਤੇ 'ਚ ਇੱਕ ਵਾਰੀ ਦੋ ਵਾਰੀ ਜਦੋਂ ਸਮਾਂ ਮਿਲਦਾ ਗੁਰੂ ਘਰ ਆਉਂਦੇ ਆ, ਬਹਿੰਦੇ ਆ, ਮਾਲਕ ਨੂੰ ਚੇਤੇ ਕਰਨੇ ਆ।
ਜਦੋਂ ਗੁਰੂ ਘਰ ਦੇ ਵਿੱਚੋਂ ਬਾਹਰ ਚਲੇ ਜਾਂਦੇ ਆ, ਫਿਰ ਕਿੰਨਾ ਕੁ ਚੇਤੇ ਰਹਿੰਦਾ? ਆਉਂਦਾ ਚੇਤੇ ਜਾਂ ਨਹੀਂ ਆਉਂਦਾ? ਉਹ ਆਪਾਂ ਨੂੰ ਪਤਾ ਵੀ ਆਉਂਦਾ ਜਾਂ ਨਹੀਂ ਆਉਂਦਾ ਜਾਂ ਕਿੰਨਾ ਕੁ ਆਉਂਦਾ। ਸਤਿਗੁਰੂ ਕਹਿੰਦੇ ਨੇ ਬੜਾ ਔਖਾ ਕੰਮ ਹੈ। ਅਸੀਂ ਮਾਇਆ ਦੇ ਵਿੱਚ ਅੰਨੇ ਜੀਵ ਹਮ ਅੰਧਲੇ ਅੰਧ ਬਿਖੈ ਬਿਖਰਾਤੇ ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਣ ਪਾਲੀ। ਗੁਰੂ ਹੀ ਕਿਰਪਾ ਕਰੇ ਆਪਣੇ ਲੜ ਲਾ ਲੈ, ਕਹਾਂ ਬੁਝਾਰਤ ਬੂਝੈ ਡੋਰਾ। ਸਤਿਗੁਰੂ ਕਹਿੰਦੇ ਨੇ ਵੀ ਬੰਦਾ ਹੋਵੇ ਬੌਲਾ ਤੇ ਕੋਈ ਉਹਦੇ ਸਾਹਮਣੇ ਬੁਝਾਰਤਾਂ ਪਾਵੇ ਤੇ ਉਹਨੂੰ ਸਮਝ ਦੇ ਵਿੱਚ ਕੀ ਆਉਣਾ, ਕਿਉਂਕਿ ਉਹ ਤੇ ਬੌਲਾ ਹੈ। ਜਿਹੜਾ ਬੰਦਾ ਕੰਨਾਂ ਤੋਂ ਬੌਲਾ ਹੋ ਚੁੱਕਿਆ ਹੈ ਨਾ, ਉਹਨੂੰ ਬੁਝਾਰਤਾਂ ਸਮਝ ਦੇ ਵਿੱਚ ਨਹੀਂ ਆਉਂਦੀਆਂ। ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਏ ਸਰਵਣੋ ਮੇਰਿਓ ਸਾਚੇ ਸੁਣਨੇ ਨਾਉ ਪਠਾਏ। ਇਹਦਾ ਮਤਲਬ ਹੈ ਵੀ ਸੁਣਦਾ ਨਹੀਂ। ਸਤਿਗੁਰੂ ਕਹਿੰਦੇ ਨੇ ਐ ਸਰਵਣੋ ਮੇਰਿਓ ਸਾਚੇ ਸੁਣਨੇ, ਤੈਨੂੰ ਮਾਲਕ ਨੇ ਭੇਜਿਆ ਏ ਕੋਈ ਸੱਚ ਦੀ ਗੱਲ, ਵਾਹਿਗੁਰੂ ਦੇ ਘਰ ਦੀ ਗੱਲ ਸੁਣਨ ਵਾਸਤੇ। ਬੰਦਾ ਕੀ ਕਰਦਾ ਹੈ? ਸਾਹਿਬ ਨੇ ਨਾ ਬਾਣੀ ਵਿੱਚ ਇੱਕ ਬਚਨ ਕਿਹਾ, ਕਹਿਣ ਲੱਗੇ ਬਿਖੈ ਨਾਦ ਕਰਨ ਸੁਣ ਭੀਨਾ। ਜ਼ਹਿਰ ਵਰਗੀ ਆਵਾਜ਼ ਇਹਨਾਂ ਜਿਹੜੀ ਬੰਦੇ ਨੂੰ ਬੜੀ ਚੰਗੀ ਲੱਗਦੀ ਹੈ। ਡੀਜੇ ਚੱਲਦਾ ਹੋਵੇ, ਦੂਰ ਬੈਠਾ ਹੀ ਬੜੇ ਨੀਝ ਲਾ ਕੇ ਸੁਣਦਾ ਵੀ ਕਿਹੜੇ ਕਿਹੜੇ ਗੀਤ ਚੱਲਦੇ ਨੇ ਇਹਦੇ ਵਿੱਚ। ਟਿਊਨ ਕੋਈ ਪਿੰਡ ਦੇ ਪਰਲੇ ਪਾਸੇ ਵੱਜ ਜਾਏ ਨਾ ਤੇ ਉਸੇ ਵੇਲੇ ਕੰਨ ਖੜੇ ਹੋ ਜਾਂਦੇ ਨੇ ਵੀ ਫਲਾਣੇ ਗੀਤ ਦੀ ਵੱਜਣ ਡਈ। ਸਤਿਗੁਰੂ ਕਹਿੰਦੇ ਬਾਣੀ ਦੇ ਵਿੱਚ ਜਿਹੜੀਆਂ ਜ਼ਹਿਰ ਵਰਗੀਆਂ ਆਵਾਜ਼ਾਂ ਨੇ ਉਹਨਾਂ ਨੂੰ ਤੇ ਸੁਣਨਾ ਚਾਹੁੰਦਾ ਹੈ। ਬਿਖੈ ਨਾਦ ਕਰਨ ਸੁਣ ਭੀਨਾ, ਜਿਹੜੀ ਅੰਮ੍ਰਿਤ ਵਰਗੀ ਆਵਾਜ਼ ਹੈ, ਹਰ ਜਸ ਸੁਣਤ ਆਲਸ ਮਨ ਕੀਨਾ। ਜਦੋਂ ਵਾਹਿਗੁਰੂ ਦੇ ਜਸ ਦੀ ਗੱਲ ਆਉਂਦੀ ਨਾ, ਫਿਰ ਮਨ ਆਲਸ ਕਰ ਜਾਂਦਾ। ਇਹ ਮਨ ਦਾ ਸੁਭਾਅ ਹੈ, ਬੰਦੇ ਦਾ ਨਹੀਂ, ਮਨ ਦਾ, ਮਨ ਤੋਰਦਾ ਬੰਦੇ। ਫਿਲਮੀ ਗਾਣੇ, ਫਿਲਮੀ ਟਿਊਨਾਂ ਸੁਣਨਾ ਚਾਹੁੰਦਾ ਹੈ, ਪਰ ਜਦੋਂ ਰੱਬ ਦੇ ਨਾਂ ਦੀ ਗੱਲ ਹੁੰਦੀ ਨਾ, ਉਦੋਂ ਫਿਰ ਅਸੀਂ ਕੁਦਰਤੀ ਤੌਰ ਤੇ ਐਸਾ ਮਨ ਦਾ ਸੁਭਾਅ, ਫਿਰ ਆਪਾਂ ਔਖੇ ਜਿਹੇ ਹੋ ਜਾਂਦੇ ਹਾਂ ਵੀ ਜ਼ਿਆਦਾ ਟਾਈਮ ਬੈਠਾ ਨਹੀਂ ਜਾਂਦਾ। ਸਤਿਗੁਰੂ ਕਹਿੰਦੇ ਨੇ ਬਾਣੀ ਵਿੱਚ, ਕੀ ਨਾ ਸੁਣੇਹੀ ਗੋਰੀਏ ਆਪਣ ਕੰਨੀ ਸੋਏ ਲੱਗੀ ਆਵੇਂ ਸਹੁਰੇ। ਕਹਿੰਦੇ ਤੂੰ ਸੁਣਦਾ ਨਹੀਂ ਗੱਲ ਨੂੰ, ਇਹ ਨਹੀਂ ਪਤਾ ਵੀ ਸਮਾਂ ਜਿਹੜਾ ਉਹ ਬਤੀਤ ਹੋਈ ਜਾਂਦਾ। ਲੱਗੀ ਆਵੇਂ ਸਹੁਰੇ ਨਿਤ ਨਾ ਪਈਆ ਹੋਏ। ਪਈਏ ਦਾ ਮਤਲਬ ਹੈ ਪੇਕਾ ਘਰ। ਹੁਣ ਅਸੀਂ ਆਖਾਂਗੇ ਪੇਕਾ ਘਰ ਕਾਹਤੋਂ? ਸਤਿਗੁਰੂ ਕਹਿੰਦੇ ਨੇ ਇਹ ਤੇਰਾ ਪੇਕਾ ਘਰ ਹੈ, ਸਹੁਰਾ ਘਰ ਅਗਲਾ ਹੈ। ਪੇਕੇ ਘਰ ਦੇ ਵਿੱਚ ਹਮੇਸ਼ਾ ਨਹੀਂ ਰਹਿੰਦੀ ਲੜਕੀ। ਜਿਹੜੀ ਲੜਕੀ ਪੇਕੇ ਘਰ ਦੇ ਵਿੱਚ, ਉਹਨੇ ਵਿਆਹ ਕੇ ਸਹੁਰੇ ਘਰ ਦੇ ਵਿੱਚ ਜਾਣਾ ਹੈ, ਤੇ ਸਤਿਗੁਰੂ ਕਹਿੰਦੇ ਨੇ ਇਹ ਪੇਕਾ ਘਰ ਹੈ, ਸਹੁਰਾ ਘਰ ਅਗਲਾ ਏ, ਸਹੁਰੇ ਘਰ ਦੇ ਵਿੱਚ ਜਾਣਾ। ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੇਂ ਸਹੁਰੇ ਨਿਤ ਨਾ ਪਈਆ ਹੋਏ। ਫਿਰ ਸਾਹਿਬ ਕਹਿੰਦੇ ਨੇ ਨਿਸ ਕਹੀਐ ਤੋ ਸਮਝੈ ਭੋਰਾ।
ਬੌਲੇ ਬੰਦੇ ਨੂੰ ਕੋਈ ਕਵੇ ਨਾ ਵੀ ਰਾਤ ਹੈ, ਉਹ ਕਹਿੰਦਾ ਦਿਨ, ਸੋਚਦਾ ਵੀ ਸ਼ਾਇਦ ਦਿਨ ਦੀ ਗੱਲ ਕਰਦੇ ਨੇ, ਉਹਨੂੰ ਸਮਝ ਨਹੀਂ ਆਉਂਦੀ। ਤੇ ਮਨ ਵਿੱਚ ਕਈ ਵਾਰੀ ਵਿਚਾਰ ਆਉਂਦੀ, ਵੇਖੋ ਗੁਰੂ ਦੀ ਤੇ ਬੰਦੇ ਦੀ ਵਿਚਾਰਧਾਰਾ ਦੇ ਵਿੱਚ ਫਰਕ ਹੀ ਇੰਨਾ ਏ। ਗੁਰੂ ਕਹਿੰਦਾ ਰਾਤ ਹੈ ਤੇ ਬੰਦਾ ਕਹਿੰਦਾ ਦਿਨ ਹੈ, ਗੁਰੂ ਕਹਿੰਦਾ ਦਿਨ ਹੈ ਤੇ ਬੰਦਾ ਕਹਿੰਦਾ ਰਾਤ ਹੈ। ਜਿੰਨਾ ਰਾਤ ਤੇ ਦਿਨ ਦੇ ਵਿੱਚ ਫਰਕ ਹੈ, ਇੰਨਾ ਬੰਦੇ ਤੇ ਗੁਰੂ ਦੀ ਵਿਚਾਰ ਦੇ ਵਿੱਚ ਫਰਕ ਹੈ। ਹੁਣ ਬਚਨ ਸਾਹਿਬ ਦਾ ਪੜ੍ਹੀਏ ਬਾਣੀ ਵਿੱਚੋਂ, ਕਹਿਣ ਲੱਗੇ ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ। ਅੱਖਾਂ ਦੀ ਨੀਂਦ ਇਹ ਹੈ ਵੀ ਅੱਖਾਂ ਸੌਂ ਗਈਆਂ ਨੇ, ਵਿਕਾਰਾਂ ਦੇ ਵਿੱਚ ਨੇ। ਸਰਵਣ ਸੋਏ ਸੁਣ ਨਿੰਦ ਵਿਚਾਰ, ਜਦੋਂ ਨਿੰਦਿਆ ਉਸਤਤ ਸੁਣਨੇ ਆ ਉਦੋਂ ਕੰਨ ਵੀ ਸੌਂ ਜਾਂਦੇ ਨੇ। ਰਸਨਾ ਸੋਈ ਲੋਭ ਮੀਠੇ ਸਾਦ, ਜੀਭ ਹੈ ਜਿਹੜੀ ਮਿੱਠੇ ਸਵਾਦਾਂ ਦੇ ਵਿੱਚ ਸੁੱਤੀ ਹੋਈ ਹੈ। ਮਨ ਸੋਇਆ ਮਾਇਆ ਬਿਸਮਾਦ, ਮਨ ਜਿਹੜਾ ਮਾਇਆ ਦੇ ਵਿੱਚ ਸੁੱਤਾ ਹੈ। ਤੇ ਸਤਿਗੁਰੂ ਕਹਿੰਦੇ ਨੇ ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਏ। ਕਹਿੰਦੇ ਉਹ ਭਾਈ ਇਸ ਘਰ ਦੇ ਵਿੱਚ ਕੋਈ ਸੁੱਤਾ ਵੀ, ਕੋਈ ਜਾਗਦਾ ਵੀ, ਕਿ ਸਾਰੇ ਸੁੱਤੇ ਹੀ ਹੋਏ ਨੇ? ਅੱਖਾਂ ਸੁੱਤੀਆਂ ਹੋਈਆਂ, ਕੰਨ ਸੁੱਤੇ ਹੋਏ, ਜੀਭ ਸੁੱਤੀ ਹੋਈ, ਮਨ ਸੁੱਤਾ ਹੋਇਆ, ਤੇ ਸਤਿਗੁਰੂ ਕਹਿੰਦੇ ਨੇ ਵੀ ਕੋਈ ਜਾਗਦਾ ਵੀ ਇਸ ਘਰ ਦੇ ਵਿੱਚ ਕਿ ਸਾਰੇ ਸੁੱਤੇ ਹੀ ਹੋਏ ਨੇ? ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਜਿਹੜਾ ਜਾਗਦਾ ਰਹੇਗਾ, ਜਿਵੇਂ ਘਰ ਦੇ ਵਿੱਚ ਚੋਰ ਆ ਜਾਏ ਨਾ, ਰਾਤ ਨੂੰ ਖੜਕਾ ਦੜਕਾ ਹੋਵੇ, ਕੋਈ ਚੀਜ਼ ਡਿੱਗ ਪਏ, ਜਿਹੜਾ ਤੇ ਬੰਦਾ ਉੱਠ ਜਾਏ, ਉਹਦੇ ਘਰ ਦੇ ਵਿੱਚ ਤੇ ਚੋਰੀ ਨਹੀਂ ਹੁੰਦੀ। ਚੋਰ ਨੂੰ ਪਤਾ ਵੀ ਮਾਲਕ ਉੱਠ ਪਿਆ। ਤੇ ਜੇ ਮਾਲਕ ਸੁੱਤਾ ਹੀ ਰਵੇ ਤੇ ਫਿਰ ਘਰ ਖਾਲੀ ਹੋ ਜਾਣਾ। ਭਾਈ ਗੁਰਦਾਸ ਹੋਰਾਂ ਇੱਕ ਬਚਨ ਕਿਹਾ, ਕਹਿਣ ਲੱਗੇ ਜੈਸੇ ਚੋਰ ਲਾਗੈ ਜਾਗੈ। ਚੋਰ ਆ ਗਿਆ ਘਰ ਦੇ ਵਿੱਚ, ਉਹਨੇ ਹੌਲੀ ਜਿਹੀ ਬੂਹਾ ਖੋਲ੍ਹਿਆ। ਹੁਣ ਜੇ ਤੇ ਬੂਹੇ ਦੀ ਆਵਾਜ਼ ਜੀ ਸੁਣ ਕੇ ਬੰਦੇ ਨੂੰ ਜਾਗ ਆ ਗਈ ਤੇ ਗੱਲ ਠੀਕ ਹੈ, ਤੇ ਜੇ ਫਿਰ ਘਸੇੜੀ ਜੀ ਵੱਟ ਕੇ ਸੌਂ ਗਿਆ, ਫਿਰ ਭਾਈ ਗੁਰਦਾਸ ਕਹਿੰਦੇ ਨੇ ਸੋਏ ਰਹਿ ਰੀਤੋ, ਰੀਤੋ ਦਾ ਮਤਲਬ ਹੁੰਦਾ ਖਾਲੀ ਹੋ ਜਾਣਾ। ਸੋਏ ਰਹਿ ਰੀਤੋ ਘਰ ਦੇਖੈ ਉੱਠ ਪ੍ਰਾਂਤ ਹੈ। ਜਦੋਂ ਸਵੇਰੇ ਉੱਠ ਕੇ ਵੇਖਿਆ ਤੇ ਘਰ ਖਾਲੀ ਪਿਆ ਸੀ, ਚੋਰ ਸਭ ਕੁਝ ਲੁੱਟ ਕੇ ਲੈ ਗਿਆ, ਚੋਰੀ ਕਰਕੇ ਲੈ ਗਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਵੀ ਸਾਬਤ ਵਸਤ ਉਹਦੀ ਬਚਣੀ ਹੈ ਜਿਹੜਾ ਜਾਗਦਾ ਰਹੇਗਾ। ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਕਹਾਂ ਬਿਸਨ ਪਦ ਗਾਵੇ ਗੁੰਗ। ਉਦਾਹਰਨ ਸਤਿਗੁਰੂ ਨੇ ਦਿੱਤੀ, ਕਹਿੰਦੇ ਨੇ ਵੀ ਗੂੰਗਾ ਬੰਦਾ ਕਿਵੇਂ ਬਿਸਨ ਪਦੇ ਗਾ ਸਕਦਾ ਹੈ? ਗਾ ਨਹੀਂ ਸਕਦਾ, ਗੂੰਗਾ ਹੈ। ਹੁਣ ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਕਹਿੰਦੇ ਜੇ ਵਾਹਿਗੁਰੂ ਦੇ ਪ੍ਰਮਾਤਮਾ ਦੇ ਗੁਣਾਂ ਨੂੰ ਨਹੀਂ ਜਿਹੜਾ ਬੰਦਾ ਗਾਉਂਦਾ, ਗੂੰਗਾ ਹੀ ਅਸਲ ਦੇ ਵਿੱਚ। ਇੱਕ ਬਾਣੀ ਦਾ ਵਚਨ ਪੜ੍ਹਦੇ ਹਾਂ, ਸਾਹਿਬ ਕਹਿਣ ਲੱਗੇ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਜਨਮ ਅਜਾਈ ਚਲਾ ਗਿਆ, ਮਾਲਕ ਦੇ ਗੁਣਾਂ ਨੂੰ ਨਹੀਂ ਗਾਇਆ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਉਦਾਹਰਣ ਮੱਛੀ ਦੀ ਹੈ, ਕੱਛੂ ਦੀ ਨਹੀਂ ਦਿੱਤੀ। ਵੀ ਕਦੀ ਪਾਣੀ ਦੇ ਵਿੱਚ ਹੈ ਤੇ ਤਾਂ ਵੀ ਠੀਕ ਹੈ, ਪਾਣੀ ਤੋਂ ਬਾਹਰ ਵੀ ਹੋ ਗਿਆ ਤੇ ਤਾਂ ਵੀ ਠੀਕ ਹੈ, ਗੁਜ਼ਾਰਾ ਚੱਲ ਗਿਆ, ਉਹਦਾ ਗੁਜ਼ਾਰਾ ਚੱਲ ਜਾਂਦਾ ਹੈ। ਮੱਛੀ ਦਾ ਗੁਜ਼ਾਰਾ ਨਹੀਂ ਚੱਲਦਾ, ਉਹ ਪਾਣੀ ਦੇ ਵਿੱਚੋਂ ਬਾਹਰ ਕੱਢੀ ਤੇ ਉਹ ਮਰ ਗਈ। ਸਤਿਗੁਰੂ ਕਹਿੰਦੇ ਨੇ ਕੱਛੂ ਵਾਂਗੂ ਨਹੀਂ, ਮੱਛੀ ਵਾਂਗੂ, ਜਿਵੇਂ ਉਹਦੀ ਪ੍ਰੀਤ ਹੈ, ਜਿਵੇਂ ਉਹਦਾ ਗੁਜ਼ਾਰਾ ਪਾਣੀ ਤੋਂ ਬਗੈਰ ਨਹੀਂ ਚੱਲਦਾ, ਇਸ ਤਰ੍ਹਾਂ ਮਾਲਕ ਪ੍ਰਮਾਤਮਾ ਦੇ ਨਾਲ ਪ੍ਰੀਤ ਹੋਣੀ ਚਾਹੀਦੀ ਹੈ। ਸਾਹਿਬ ਨੇ ਨਾ ਇੱਕ ਬਾਣੀ ਵਿੱਚ ਉਦਾਹਰਨ ਵੀ ਦਿੱਤੀ, ਕਹਿਣ ਲੱਗੇ ਮੀਨ ਪਕਰ ਫਾਂਕਿਓ ਵਰ ਕਾਟਿਓ, ਰਾਂਧ ਕੀਓ ਬਹੁ ਬਾਣੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਬਾਣੀ। ਮੱਛੀ ਫੜੀ, ਉਹਨੂੰ ਵੱਢ ਟੁੱਕ ਕੇ ਬਣਾ ਲਿਆ, ਕਈ ਤਰ੍ਹਾਂ ਦੇ ਮਸਾਲੇ ਪਾਏ, ਤੇ ਸਾਹਿਬ ਕਹਿੰਦੇ ਨੇ ਜਦੋਂ ਖਾਣ ਵਾਲੇ ਨੇ ਖਾਧੀ ਨਾ, ਖਾ ਲਈ, ਰਾਤ ਨੂੰ ਉੱਠ ਕੇ ਫਿਰ ਕਹਿੰਦਾ ਪਾਣੀ ਦੀ ਪਿਆਸ ਲੱਗੀ, ਪਾਣੀ ਪੀਤਾ, ਫਿਰ ਰਾਤ ਨੂੰ ਪਾਣੀ ਦੀ ਪਿਆਸ ਲੱਗੀ। ਕੋਈ ਪੁੱਛਦਾ, ਕਹਿੰਦਾ ਵੀ ਪਾਣੀ ਦੀ ਪਿਆਸ ਬਹੁਤ ਲੱਗਦੀ, ਉਹ ਕਹਿੰਦਾ ਵੀ ਮੱਛੀ ਖਾਧੀ ਹੈ। ਇਸ ਕਰਕੇ ਉਹ ਮਰ ਵੀ ਜਾਏ, ਉਹਨੂੰ ਖਾ ਵੀ ਲਿਆ ਜਾਏ, ਉਹ ਫਿਰ ਵੀ ਪਾਣੀ ਦੀ ਪਿਆਸ ਹੈ ਜਿਹੜੀ ਲੱਗਦੀ ਹੈ। ਸਾਹਿਬ ਨੇ ਬਾਣੀ ਵਿੱਚ ਉਦਾਹਰਨ ਦਿੱਤੀ। ਮੈਂ ਇੱਕ ਵਾਰੀ ਕਥਾ ਕੀਤੀ ਤੇ ਜਦੋਂ ਇਸ ਪ੍ਰਮਾਣ ਦੀ ਵਿਆਖਿਆ ਕੀਤੀ ਨਾ, ਤੇ ਕੋਈ ਉੱਠ ਪਿਆ ਬਾਅਦ ਦੇ ਵਿੱਚ ਮਿਲਿਆ, ਕਹਿੰਦਾ ਫਿਰ ਗਿਆਨੀ ਜੀ ਮੱਛੀ ਤੇ ਬੜੀ ਸਵਾਦ ਬਣੀ ਹੋਣੀ ਹੈ। ਮੈਂ ਫਿਰ ਮੱਛੀ ਦੇ ਸਵਾਦ ਵੱਲ ਹੀ ਖਿਆਲ ਸੀਗਾ, ਜਿਹੜਾ ਉਪਦੇਸ਼ ਸਤਿਗੁਰੂ ਨੇ ਦਿੱਤਾ ਉਹਦੇ ਵੱਲ ਖਿਆਲ ਨਹੀਂ ਸੀ। ਵੀ ਜਿਵੇਂ ਦਾ ਮੱਛੀ ਦਾ ਨੇਹ ਪਾਣੀ ਦੇ ਨਾਲ ਹੈ ਨਾ, ਇਹੋ ਜਿਹਾ ਨੇਹ ਮਾਲਕ ਦੇ ਸਿਮਰਨ ਦੇ ਵਿੱਚ ਕਰਨਾ ਚਾਹੀਦਾ, ਉਹਦੇ ਨਾਲ ਕਰਨਾ ਚਾਹੀਦਾ। ਇਹ ਨਹੀਂ ਵੀ ਮੱਛੀ ਕਿਵੇਂ ਦੀ ਬਣੀ। ਸਤਿਗੁਰੂ ਕਹਿੰਦੇ ਬਾਣੀ ਦੇ ਵਿੱਚ, ਕਹਿਣ ਲੱਗੇ ਮੀਨ ਪਕਰ ਫਾਂਕਿਓ ਵਰ ਕਾਟਿਓ, ਰਾਂਧ ਕੀਓ ਬਹੁ ਬਾਣੀ, ਖੰਡ ਖੰਡ ਕਰ ਭੋਜਨ ਕੀਨਾ ਤੋ ਨਾ ਬਿਸਰਿਓ ਪਾਣੀ। ਤਾਂ ਵੀ ਉਹਨੂੰ ਮਾਲਕ ਨਹੀਂ ਭੁੱਲਾ। ਸਤਿਗੁਰੂ ਕਹਿੰਦੇ ਨੇ ਮਾਲਕ ਦਾ ਸਿਮਰਨ ਕਰ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਜੇ ਮਾਲਕ ਦਾ ਸਿਮਰਨ ਨਹੀਂ ਕਰਦਾ ਤੇ ਗੂੰਗਿਆਂ ਵਰਗਾ ਹੀ ਹੈ। ਕਹਿ ਪਿੰਗਲ ਪਰਬਤ ਪਰ ਭਵਨ। ਸਤਿਗੁਰੂ ਕਹਿੰਦੇ ਨੇ ਵੀ ਘਰ ਹੋਵੇ ਬੜਾ ਉੱਚੀ ਪਰਬਤ ਦੇ ਉੱਤੇ ਤੇ ਬੰਦਾ ਹੋਵੇ ਪਿੰਗਲਾ। ਹੁਣ ਪਿੰਗਲੇ ਬੰਦੇ ਵਾਸਤੇ ਪਰਬਤ ਚੜ੍ਹਨਾ ਬੜੀ ਔਖੀ ਗੱਲ, ਉਹਦੇ ਤੋਂ ਚੜ੍ਹਿਆ ਨਹੀਂ ਜਾਂਦਾ। ਸਤਿਗੁਰੂ ਨੇ ਬਾਣੀ ਵਿੱਚ ਕਿਹਾ ਏ, ਕਹਿੰਦੇ ਨੇ ਇਹ ਮਨ ਮੇਰਿਆ ਬਿਨ ਪੌੜੀਆਂ ਮੰਦਰ ਕਿਉਂ ਚੜ੍ਹੇ ਰਾਮ। ਆ ਬਾਣੀ ਵਿੱਚ ਇੱਕ ਬਚਨ ਹੋਰ ਪੜ੍ਹੀਏ, ਸਾਹਿਬ ਕਹਿੰਦੇ ਨੇ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ, ਕੋਈ ਵਡਭਾਗਾ ਬੰਦਾ ਹੀ ਹੈ ਜਿਹੜਾ ਇਸ ਸਫ਼ਰ ਨੂੰ ਤੈਅ ਕਰਦਾ, ਨਹੀਂ ਤੇ ਇਨਸਾਨ ਪਿੰਗਲਿਆਂ ਵਰਗਾ ਹੋਇਆ ਹੈ ਤੇ ਜਾਣਾ ਕਿੱਥੇ ਹੈ? ਮਾਲਕ ਦੇ ਘਰ। ਉੱਥੇ ਤੱਕ ਪਹੁੰਚਣਾ ਔਖਾ ਹੈ, ਚੜ੍ਹਨਾ ਔਖਾ ਹੈ। ਬਾਣੀ ਵਿੱਚ ਕਬੀਰ ਸਾਹਿਬ ਨੇ ਕਿਹਾ, ਕਹਿਣ ਲੱਗੇ ਇੱਕ ਔਕਟ ਘਾਟੀ RAM ਕੀ। ਔਕਟ ਦਾ ਮਤਲਬ ਹੈ ਔਖੀ ਘਾਟੀ, ਰੱਬ ਦੇ ਘਰ ਦਾ ਰਸਤਾ ਔਖਾ ਹੈ। ਤੈਂ ਚੜ੍ਹ ਰਮੈ ਕਬੀਰ, ਪਰ ਕਬੀਰ ਚੜ੍ਹਿਆ ਜਾਂਦਾ। ਹੁਣ ਇਹ ਨਹੀਂ ਵੀ ਜੇ ਰੱਬ ਦੇ ਘਰ ਦਾ ਰਸਤਾ ਔਖਾ ਤੇ ਉੱਥੇ ਤੱਕ ਕੋਈ ਚੜ੍ਹਿਆ ਨਹੀਂ ਜਾਂ ਚੜ੍ਹਿਆ ਨਹੀਂ ਜਾ ਸਕਦਾ। ਸਤਿਗੁਰੂ ਕਹਿੰਦੇ ਨੇ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ। ਉਹ ਪਿੰਗਲਾ ਪਰਬਤ ਪਾਰ ਕਰ ਜਾਂਦਾ ਹੈ। ਮਾਲਕ ਜੀ ਕਿਵੇਂ ਕਰ ਜਾਂਦਾ ਹੈ? ਸਾਰਾ ਸ਼ਬਦ ਪੜ੍ਹੀਏ। ਕਹਿਣ ਲੱਗੇ ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਰੇ ਤ੍ਰਿਭੁਵਨ ਸੂਝਿਆ ਗੁਰ ਭੇਟ ਪਲੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਪੈ ਚੀਤਾ। ਕਹਿੰਦੇ ਜਦੋਂ ਕੋਈ ਸਤ ਸੰਗਤ ਦੇ ਵਿੱਚ ਬਹਿੰਦਾ ਹੈ ਨਾ, ਫਿਰ ਇਹ ਪਰਬਤ ਤੇ ਚੜ੍ਹ ਜਾਂਦਾ, ਉਸ ਪਰਬਤ ਤੇ, ਉਸ ਉਚਾਈ ਤੇ, ਉਸ ਅਵਸਥਾ ਤੇ ਪਹੁੰਚ ਜਾਂਦਾ ਜਦੋਂ ਕੋਈ ਸਤ ਸੰਗਤ ਦੇ ਵਿੱਚ ਬੈਠ ਜਾਏ। ਕਹਿਣ ਲੱਗੇ ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਕੁਹਾਂ ਉਸ ਗਵਨ। ਪਰ ਜਿਹੜਾ ਪਿੰਗਲਾ ਹੈ ਉਹਦੇ ਤੋਂ ਚੜ੍ਹਨਾ ਔਖਾ ਹੈ। ਹੁਣ ਸਾਹਿਬ ਨੇ ਬਾਣੀ ਵਿੱਚ ਦੱਸਿਆ, ਕਹਿਣ ਲੱਗੇ ਛੋੜ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ। ਜੇ ਉੱਥੇ ਤੱਕ ਪਹੁੰਚਣਾ ਏ ਤੇ ਗੁਰੂ ਦੇ ਰਸਤੇ ਤੇ ਤੁਰ। ਛੋੜ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ, ਸਿਮਰ ਸੁਆਮੀ ਅੰਤਰ ਜਾਮੀ, ਮਾਨੁਖ ਦੇਹ ਕਾ ਇਹ ਊਤਮ ਫਲ, ਵੇਦ ਬਖਿਆਨ ਕਰਤ ਸਾਧੂ ਜਨ, ਭਾਗਹੀਨ ਸਮਝਤ ਨਹੀਂ ਖਲ। ਇਹਦਾ ਮਤਲਬ ਇਹ ਹੈ ਵੀ ਜੇ ਜਦੋਂ ਧਾਰਮਿਕ ਗ੍ਰੰਥਾਂ ਦੀ ਵਿਚਾਰ ਹੁੰਦੀ, ਗੁਰਬਾਣੀ ਦੀ ਗਾਇਨ ਹੁੰਦੀ, ਗੁਰਬਾਣੀ ਦੀ ਵਿਆਖਿਆ ਹੁੰਦੀ, ਤੇ ਸਤਿਗੁਰੂ ਕਹਿੰਦੇ ਉਹਨੂੰ ਸੁਣਨਾ ਚਾਹੀਦਾ। ਪਰ ਖਲ ਦਾ ਮਤਲਬ ਹੈ ਮੂਰਖ। ਸਤਿਗੁਰੂ ਕਹਿੰਦੇ ਨੇ ਜੇ ਫਿਰ ਵੀ ਗੱਲ ਸਮਝ ਦੇ ਵਿੱਚ ਨਹੀਂ ਆਉਂਦੀ ਤੇ ਫਿਰ ਮੂਰਖ। ਇਸ ਕਰਕੇ ਆਪਣੀਆਂ ਸਿਆਣਪਾਂ ਛੱਡ, ਛੋੜ ਸਿਆਣਪ ਬਹੁ ਚਤੁਰਾਈ, ਦੋਏ ਕਰ ਜੋੜ ਸਾਧ ਮਗ ਚੱਲ, ਤੂੰ ਗੁਰੂ ਦੇ ਰਸਤੇ ਤੇ ਤੁਰ। ਹੁਣ ਸਤਿਗੁਰੂ ਨੇ ਸਾਰੇ ਸ਼ਬਦ ਨੂੰ ਜਦੋਂ ਉਚਾਰਨ ਕੀਤਾ ਨਾ, ਕਹਿੰਦੇ ਨੇ ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਉਹਾਂ ਉਸ ਗਵਨ। ਫਿਰ ਕਹਿੰਦੇ ਨੇ ਹੇ ਵਾਹਿਗੁਰੂ, ਮੇਰੇ ਤੋਂ ਨਹੀਂ ਚੜ੍ਹਿਆ ਜਾ ਸਕਦਾ, ਮੈਂ ਨਹੀਂ ਪਹੁੰਚ ਸਕਦਾ, ਮੇਰੇ ਕੋਲ ਉਹ ਕੰਨ ਨਹੀਂ, ਮੇਰੇ ਕੋਲ ਉਹ ਜੀਭ ਨਹੀਂ ਜਿਹਦੇ ਨਾਲ ਮੈਂ ਤੇਰੀ ਵਡਿਆਈ ਗਾਵਾਂ, ਮੇਰੇ ਕੋਲ ਉਹ ਗਿਆਨ ਨਹੀਂ। ਤੇ ਫਿਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕਹਿੰਦੇ ਨੇ ਹੇ ਮੇਰੇ ਮਾਲਕ ਕਿਰਪਾ ਕਰ, ਕਰਤਾਰ ਕਰੁਣਾ ਮੈ, ਹੇ ਮੇਰੇ ਵਾਹਿਗੁਰੂ ਕਿਰਪਾ ਕਰਨ ਵਾਲੇ, ਦੀਨ ਬੇਨਤੀ ਕਰੈ, ਮੈਂ ਦੀਨ ਤੇਰੇ ਦਰ ਤੇ ਬੇਨਤੀ ਕਰਦਾ ਵਾਂ। ਜਿਹੜੀ ਸਭ ਤੋਂ ਵੱਡੀ ਗੱਲ ਹੈ ਗੁਰਮਤਿ ਦੇ ਵਿੱਚ, ਜਿਹਨੂੰ ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ, ਤਿਸੈ ਅੱਗੇ ਨਾਨਕਾ ਖਲੇ ਕੀਚੈ ਅਰਦਾਸ। ਕਹਿੰਦੇ ਨੇ ਉਸ ਮਾਲਕ ਅੱਗੇ ਅਰਦਾਸ ਕਰਿਆ ਕਰ ਵੀ ਮਾਲਕ ਤੂੰ ਆਪ ਹੀ ਜਾਣਦਾ ਸਭ।
ਮੈਂ ਨਹੀਂ ਜਾਣਦਾ, ਤੂੰ ਜਾਣਦਾ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਕਰੈ। ਮਾਲਕ ਮੈਂ ਕੁਛ ਨਹੀਂ ਕਰ ਸਕਦਾ, ਜੋ ਕਰਨ ਕਰਾਉਣ ਵਾਲਾ ਉਹ ਤੂੰ ਹੀ ਹੈ। ਸਾਹਿਬ ਨੇ ਬਾਣੀ ਵਿੱਚ ਇੱਕ ਬਚਨ ਕਿਹਾ, ਕਹਿੰਦੇ ਨੇ ਜਿਸੈ ਦਿਖਾਲਾਂ ਵਾਟੜੀ ਰਸਤਾ, ਜਿਹਨੂੰ ਮਾਲਕ ਵਿਖਾ ਦੇ ਰਸਤਾ, ਤਿਸੈ ਭੁਲਾਏ ਕੌਣ। ਉਹਨੂੰ ਕੌਣ ਭੁਲਾਵੇ ਜਿਹਨੂੰ ਮਾਲਕ ਵਿਖਾ ਦੇ ਰਸਤਾ। ਤੇ ਜਿਹਨੂੰ ਮਾਲਕ ਭੁਲਾ ਦੇ ਰਸਤਾ ਨਾ, ਆਪਾਂ ਕਹਿੰਦੇ ਆ ਵੀ ਬੰਦੇ ਨੂੰ ਬੜਾ ਸਮਝਾਇਆ, ਇਹਨੂੰ ਸਮਝ ਨਹੀਂ ਆਉਂਦੀ। ਉਹ ਸਮਝ ਤਾਂ ਨਹੀਂ ਆਉਂਦੀ ਵੀ ਉਹ ਮਾਲਕ ਵੱਲੋਂ ਭੁਲਾਇਆ ਹੋਇਆ ਬੰਦਾ, ਉਹਨੂੰ ਤਾਂ ਸਮਝ ਨਹੀਂ ਆਉਂਦੀ। ਸਤਿਗੁਰੂ ਕਹਿੰਦੇ ਨੇ ਜਿਸੈ ਦਿਖਾਲਾਂ ਵਾਟੜੀ ਤਿਸੈ ਭੁਲਾਏ ਕੌਣ, ਜਿਸੈ ਭੁਲਾਈ ਪੰਧ ਸਿਰ ਤਿਸੈ ਦਿਖਾਲੈ ਕੌਣ। ਜਿਹਨੂੰ ਰਸਤੇ ਤੋਂ ਮਾਲਕ ਭੁਲਾ ਦੇ ਉਹਨੂੰ ਕੋਈ ਰਸਤਾ ਵਿਖਾ ਨਹੀਂ ਸਕਦਾ, ਤੇ ਜਿਹਨੂੰ ਮਾਲਕ ਰਸਤਾ ਦਿਖਾ ਦੇ ਉਹਨੂੰ ਕੋਈ ਭੁਲਾ ਨਹੀਂ ਸਕਦਾ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਇੱਕ ਸ਼ਬਦ ਪੜ੍ਹਦੇ ਹਾਂ, ਅਜਾਮਲ ਪਾਪੀ ਜਗ ਜਾਣੈ। ਉਹ ਉਸ ਸਮੇਂ ਦਾ ਜਿਹੜਾ ਰਾਜਾ ਹੈ ਉਹਦਾ ਕੁੱਲ ਪ੍ਰੋਹਿਤ ਹੈ, ਪਰ ਜਦੋਂ ਮਾਲਕ ਨੇ ਰਸਤਾ ਭੁਲਾਇਆ ਫਿਰ ਗਲਤ ਪਾਸੇ ਤੁਰ ਪਿਆ। ਆਪਾਂ ਇਤਿਹਾਸ ਵਿੱਚੋਂ ਗੁਰੂ ਰਾਮਦਾਸ ਜੀ ਦਾ ਜੀਵਨ ਪੜ੍ਹਦੇ ਹਾਂ। 7 ਸਾਲ ਦੀ ਉਮਰ ਦੇ ਵਿੱਚ ਮਾਤਾ ਪਿਤਾ ਨਹੀਂ, ਕੋਈ ਸਹਾਇਤਾ ਕਰਨ ਵਾਲਾ ਨਹੀਂ, ਕੋਈ ਬਾਂਹ ਫੜਨ ਵਾਲਾ ਨਹੀਂ, ਪਰ ਜੇ ਮਾਲਕ ਨੇ ਰਸਤਾ ਦਿਖਾਇਆ ਤੇ ਗੁਰੂ ਘਰ ਦੇ ਵਿੱਚ ਆਣ ਕੇ ਸੇਵਾ ਕਮਾਈ ਤੇ ਫਿਰ ਪ੍ਰਵਾਨ ਵੀ ਹੋ ਗਏ। ਇਹ ਹੈ ਜੇ ਮਾਲਕ ਭੁਲਾ ਦੇ ਤੇ ਕੋਈ ਦਿਖਾ ਨਹੀਂ ਸਕਦਾ, ਜੇ ਮਾਲਕ ਰਸਤਾ ਦਿਖਾ ਦਵੇ ਤੇ ਫਿਰ ਉਹਨੂੰ ਕੋਈ ਭੁਲਾ ਨਹੀਂ ਸਕਦਾ। ਇਸ ਕਰਕੇ ਸਾਹਿਬ ਕਹਿੰਦੇ ਨੇ ਜਿਸੈ ਦਿਖਾਲਾਂ ਵਾਟੜੀ ਤਿਸੈ ਭੁਲਾਏ ਕੌਣ, ਜਿਸੈ ਭੁਲਾਈ ਪੰਧ ਸਿਰ ਤਿਸੈ ਦਿਖਾਲੇ ਕੌਣ। ਹੁਣ ਜਦੋਂ ਕਹਿੰਦੇ ਆ ਨਾ ਮਾਲਕ ਜੀ ਕਿਰਪਾ ਕਰ, ਫਿਰ ਸਾਹਿਬ ਕਹਿੰਦੇ ਨੇ ਸਾ ਬੁੱਧ ਦੀਜੈ ਜਿਤ ਵਿਸਰੈ ਨਾਹੀ। ਮੇਰੇ ਮਾਲਕ ਮੇਰੇ ਤੇ ਕਿਰਪਾ ਕਰ, ਮੈਨੂੰ ਇਹੋ ਜਿਹੀ ਮੱਤ ਦੇ ਵੀ ਮੈਨੂੰ ਭੁੱਲੇ ਨਾ ਮਾਲਕ, ਤੂੰ ਨਾ ਭੁੱਲੇ। ਸਾ ਬੁੱਧ ਦੀਜੈ ਜਿਤ ਵਿਸਰੈ ਨਾਹੀ, ਸਾ ਮਤ ਦੀਜੈ ਜਿਤ ਤੁਧ ਧਿਆਈ। ਮੇਰੇ ਮਾਲਕ ਇਹੋ ਜਿਹੀ ਮੱਤ ਦੇ ਵੀ ਮੈਂ ਤੇਰਾ ਸਿਮਰਨ ਕਰਾਂ, ਸਾਸ ਸਾਸ ਤੇਰੇ ਗੁਣ ਗਾਵਾਂ, ਓਟ ਨਾਨਕ ਗੁਰ ਚਰਨਾ ਜੀਉ। ਉਦਾਹਰਨ ਕੀ ਹੈ? ਮਾਲਕ ਅੱਗੇ ਬੇਨਤੀ ਕਰ, ਮਾਲਕ ਮੈਨੂੰ ਇਹੋ ਜਿਹੀ ਅਵਸਥਾ। ਹੁਣ ਕਿਹੋ ਜਿਹੀ ਅਵਸਥਾ? ਆਪਾਂ ਦੇਖਦੇ ਹਾਂ ਵੀ ਆਪਣਾ ਕੋਲ ਸਭ ਕੋਲ ਮੋਬਾਈਲ ਹੁੰਦਾ ਹੈ, ਆਪਾਂ ਇਹਦੀ ਵਰਤੋਂ ਕਰਦੇ ਹਾਂ, ਚੰਗੀ ਗੱਲ ਹੈ। ਹੁਣ ਜਦੋਂ ਮੋਬਾਈਲ ਹੁੰਦਾ ਨਾ ਕੋਲ, ਇਹਦੇ ਤੇ ਆਪਾਂ YouTube ਚਲਾਈਏ, Facebook ਚਲਾਈਏ, ਜਿੰਨੀਆਂ ਮਰਜ਼ੀ ਐਪਲੀਕੇਸ਼ਨਾਂ ਖੋਲ੍ਹ ਕੇ ਤੇ ਉਹਨੂੰ ਚਲਾਉਂਦੇ ਹੋਈਏ, ਪਰ ਜਦੋਂ ਕਿਸੇ ਦੀ ਕਾਲ ਆਉਂਦੀ ਹੈ ਨਾ ਤੇ ਉਹ ਸਾਰੀਆਂ ਐਪਲੀਕੇਸ਼ਨਾਂ ਇੱਕ ਸਾਈਡ ਤੇ ਕਰ ਦਿੰਦਾ ਤੇ ਸਾਡੀ ਗੱਲ ਕਰਾਉਂਦਾ ਵੀ ਕਾਲ ਆਈ। ਜਿੰਨੀਆਂ ਐਪਲੀਕੇਸ਼ਨਾਂ ਖੁੱਲੀਆਂ ਹੁੰਦੀਆਂ ਉਹ ਸਾਰੀਆਂ ਇੱਕ ਪਾਸੇ ਹੋ ਜਾਂਦੀਆਂ, ਕਾਲ ਆਉਂਦੀ ਸਭ ਤੋਂ, ਕਿਉਂਕਿ ਕਾਲ ਜ਼ਰੂਰੀ ਹੈ, ਬਾਕੀ ਐਪਲੀਕੇਸ਼ਨਾਂ ਜ਼ਰੂਰੀ ਨਹੀਂ ਹੈ।
ਜਦੋਂ ਗੁਰੂ ਦੇ ਕੋਲ ਆਉਂਦੇ ਆ, ਜਦੋਂ ਗੁਰਬਾਣੀ ਸੁਣਨ ਵਾਸਤੇ ਆਉਂਦੇ ਆ, ਗੁਰੂ ਦੀ ਹਜ਼ੂਰੀ ਵਿੱਚ ਬਹਿੰਦੇ ਆ, ਸਭ ਤੋਂ ਜ਼ਰੂਰੀ ਕੀ ਹੈ? ਸਭ ਤੋਂ ਜ਼ਰੂਰੀ ਗੁਰੂ ਦੀ ਬਾਣੀ ਹੈ। ਆਪਣੇ ਆਪ ਨੂੰ ਸਮਝਾ ਲਈਏ ਵੀ ਬਾਕੀ ਕੰਮ ਓਨੇ ਜ਼ਰੂਰੀ ਨਹੀਂ ਜਿੰਨੀ ਜ਼ਰੂਰੀ ਗੁਰੂ ਦੀ ਬਾਣੀ। ਇਹ ਸਿੱਖਣ ਵਾਲੀ ਗੱਲ ਹੈ। ਜਿੰਨਾ ਜ਼ਰੂਰੀ ਗੁਰੂ ਦਾ ਸ਼ਬਦ ਹੈ, ਆਪਾਂ ਹੁਕਮਨਾਮਾ ਹੁੰਦਾ ਹੈ, ਕਈ ਵਾਰੀ ਹੁਕਮਨਾਮੇ ਦੇ ਵਿੱਚ ਆਪਾਂ ਮੋਬਾਈਲ ਕੱਢ ਲੈਂਦੇ ਹਾਂ, ਮੈਸੇਜ ਆਇਆ ਜ਼ਰੂਰੀ ਹੈ, ਕੋਈ ਗੱਲ ਨਹੀਂ, ਆਪਾਂ ਬਾਅਦ ਦੇ ਵਿੱਚ ਵੀ ਚੈੱਕ ਕਰ ਸਕਦੇ ਹਾਂ। ਉਧਰੋਂ ਹੁਕਮਨਾਮਾ ਹੁੰਦਾ ਹੈ, ਉਧਰੋਂ ਆਪਾਂ ਮੋਬਾਈਲ ਕੱਢ ਕੇ ਤੇ ਚੈੱਕ ਕਰਨੇ ਆ ਵੀ ਮੈਸੇਜ ਕਿਹੜਾ ਆਇਆ। ਉਧਰੋਂ ਹੁਕਮਨਾਮਾ ਹੁੰਦਾ ਹੈ, ਉਧਰੋਂ ਅਸੀਂ ਫੋਨ ਆਉਂਦਾ ਤੇ ਉੱਠ ਕੇ ਬਾਹਰ ਚਲੇ ਜਾਂਦੇ ਹਾਂ। ਸਤਿਗੁਰੂ ਕਹਿੰਦੇ ਨੇ ਵੀ ਜ਼ਰੂਰੀ ਹੈ ਜਿਹੜਾ ਉਹ ਮਾਲਕ ਦਾ ਹੁਕਮ, ਮਾਲਕ ਦੀ ਗੱਲ ਹੈ, ਬਾਕੀ ਗੱਲਾਂ ਨੇ ਜਿਹੜੀਆਂ ਉਹ ਸਾਡੇ ਵਾਸਤੇ ਇੰਨੀਆਂ ਜ਼ਰੂਰੀ ਨਹੀਂ। ਹੈਰਾਨੀ ਦੀ ਗੱਲ ਹੈ, ਤੁਸੀਂ ਸਮਝਿਓ ਇਸ ਗੱਲ ਨੂੰ, ਮੈਂ ਬੇਨਤੀ ਕਰਾਂ, ਆਪਾਂ ਗੁਰੂ ਦੇ ਕੋਲ ਆਉਂਦੇ ਆ, ਜਦੋਂ ਦਰਵਾਜ਼ਾ ਲੰਘਦੇ ਆ ਨਾ, ਕਈ ਵਾਰੀ ਉਦੋਂ ਹੀ ਵੀਡੀਓ ਕਾਲ ਲਾਈ ਹੁੰਦੀ ਹੈ। ਅਜੇ ਆਪ ਮੱਥਾ ਟੇਕਿਆ ਨਹੀਂ ਅਸੀਂ, ਵੀਡੀਓ ਕਾਲ ਅਸੀਂ ਪਿੱਛੋਂ ਹੀ ਲਾ ਕੇ ਲਿਆਏ ਆ ਵੀ ਦੂਸਰੇ ਨੂੰ ਦਰਸ਼ਨ, ਪਹਿਲਾਂ ਆਪ ਦਾ ਦਰਸ਼ਨ ਕਰੀਏ, ਬਾਕੀਆਂ ਨੂੰ ਬਾਅਦ ਦੇ ਵਿੱਚ ਕਰਾਵਾਂਗੇ। ਤੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਆਪਾਂ ਗੁਰੂ ਕੀ ਹਜ਼ੂਰੀ ਦੇ ਵਿੱਚ ਆਉਂਦੇ ਆ, ਇੱਥੇ ਫੋਟੋਆਂ ਹੀ ਕਰਾਈ ਜਾਂਦੇ ਆ। ਆਪਾਂ ਫੋਟੋਆਂ ਕਰਾਉਣ ਵਾਸਤੇ ਨਹੀਂ, ਆਪਾਂ ਤੇ ਗੁਰੂ ਦਾ ਸ਼ਬਦ ਸੁਣਨ ਵਾਸਤੇ ਆ। ਸਤਿਗੁਰੂ ਨੇ ਕਿਰਪਾ ਕੀਤੀ, ਸਾਹਿਬ ਕਹਿੰਦੇ ਨੇ ਮੇਰੇ ਮਾਲਕ ਮੈਨੂੰ ਇਹੋ ਜਿਹੀ ਬੁੱਧ ਦੇ ਵੀ ਆ ਜਿਵੇਂ ਇੱਕ ਹੈ ਤੇ ਮੋਬਾਈਲ ਹੀ ਹੈ ਨਾ, ਕਿੰਨੀਆਂ ਐਪਲੀਕੇਸ਼ਨਾਂ ਖੁੱਲੀਆਂ, ਕਾਲ ਆਉਂਦੀ, ਸਾਰੀਆਂ ਸਾਈਡ ਤੇ ਕਰ ਦਿੰਦਾ, ਗੱਲ ਕਰਾਉਂਦਾ। ਜਦੋਂ ਅਸੀਂ ਗੁਰੂ ਦੇ ਕੋਲ ਆਈਏ, ਸਾਡੇ ਮਨ ਦੇ ਵਿੱਚ ਜਿੰਨੀਆਂ ਐਪਲੀਕੇਸ਼ਨਾਂ ਖੁੱਲੀਆਂ ਹਨ ਸਾਰੀਆਂ ਇੱਕ ਸਾਈਡ ਤੇ ਹੋ ਜਾਣ ਤੇ ਅਸੀਂ ਗੁਰੂ ਦੇ ਕੋਲ ਬੈਠ ਕੇ ਗੁਰੂ ਦੇ ਸ਼ਬਦ ਨੂੰ ਸੁਣ ਸਕੀਏ। ਸਾਹਿਬ ਕਹਿੰਦੇ ਨੇ ਸਾ ਬੁੱਧ ਦੀਜੈ ਜਿਤ ਵਿਸਰੈ ਨਾਹੀ, ਸਾ ਮਤ ਦੀਜੈ ਜਿਤ ਤੁਧ ਧਿਆਈ, ਸਾਸ ਸਾਸ ਤੇਰੇ ਗੁਣ ਗਾਵਾਂ ਓਟ ਨਾਨਕ ਗੁਰ ਚਰਨਾ ਜੀਓ। ਸਤਿਗੁਰੂ ਜੀ ਕਿਰਪਾ ਕਰਨ, ਜੋ ਉਪਦੇਸ਼ ਸਾਹਿਬ ਨੇ ਕਿਰਪਾ ਕਰਕੇ ਸਾਨੂੰ ਅੱਜ ਬਖਸ਼ਿਸ਼ ਕੀਤਾ ਹੈ, ਸਾਡੇ ਹਿਰਦੇ ਘਰ ਵਿੱਚ ਵਸ ਜਾਏ ਤਾਂ ਹੋ ਸਕਣ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਕਰਦੇ ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਤੇ ਗੁਰੂ ਰੂਪ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਦਿਓ ਤਾਂ।